ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅੱਜ ਸਰਕਾਰੀ ਐਮਆਰ ਕਾਲਜ ਫਾਜ਼ਿਲਕਾ ਦੇ ਬਾਹਰ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਅਤੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਮੰਗ ਕੀਤੀ ਗਈ ਕਿ ਜਿਸ ਤਰ੍ਹਾਂ ਬੱਸਾਂ ਵਿੱਚ ਬੀਬੀਆਂ ਦਾ ਸਫ਼ਰ ਫ੍ਰੀ ਕਰਨ ਤੋਂ ਬਾਅਦ ਹੁਣ ਬੱਸਾਂ ਵਿੱਚ ਸੀਟ ਤੋਂ ਸੀਟ ਸਵਾਰੀ ਬਿਠਾਈ ਜਾਂਦੀ ਹੈ ਅਤੇ ਸੀਟ ਤੋਂ ਵੱਧ ਸਵਾਰੀ ਨਹੀਂ ਬਿਠਾਈ ਜਾਂਦੀ, ਜਿਸ ਕਾਰਨ ਅੱਡਿਆਂ ਤੇ ਬੱਸਾਂ ਨਹੀਂ ਰੁਕਦੀਆਂ ਅਤੇ ਬੱਚਿਆਂ ਨੂੰ ਕਾਲਜ ਆਉਣ ਜਾਣ ਲਈ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਪੰਜਾਬ ਸਰਕਾਰ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ, ਜਿਸ ਤੋਂ ਅੱਕੇ ਅੱਜ ਪੰਜਾਬ ਸਟੂਡੈਂਟ ਯੂਨੀਅਨ ਦੇ ਮੈਂਬਰਾਂ ਵੱਲੋਂ ਸਰਕਾਰੀ ਐਮਆਰ ਕਾਲਜ ਫਾਜ਼ਿਲਕਾ ਦੇ ਬਾਹਰ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਬੋਲਦੇ ਹੋਏ ਬੱਚਿਆਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਇਸ ਵੱਲ ਜਲਦ ਹੀ ਧਿਆਨ ਨਹੀਂ ਦਿੱਤਾ ਤਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਅਤੇ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਪੁਰਜ਼ੋਰ ਵਿਰੋਧ ਕਰਨਗੇ ਅਤੇ ਘਰ ਘਰ ਇਹ ਅਲਖ ਜਗਾਉਣਗੇ, ਤਾਂ ਜੋ ਆਮ ਆਦਮੀ ਦਾ ਲੋਕਾਂ ਪ੍ਰਤੀ ਜੋ ਰਵੱਈਆ ਹੈ ਉਸ ਦੀ ਸ਼ਕਲ ਲੋਕਾਂ ਨੂੰ ਵਿਖਾਈ ਜਾ ਸਕੇ, ਕਿਸ ਤਰ੍ਹਾਂ ਆਮ ਆਦਮੀ ਲੋਕਾਂ ਦਾ ਸ਼ੋਸ਼ਣ ਕਰਦੀ ਹੈ। ਇਸ ਮੌਕੇ ਬੋਲਦੇ ਹੋਏ ਹੋਰ ਆਗੂਆਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੁਝ ਦਿਨਾਂ ਤੋਂ ਜਿਹੜਾ ਸਰਕਾਰ ਬਣੀ, ਜਿਹਨਾਂ ਕੰਡਕਟਰਾਂ ਵੱਲੋਂ ਜਾਂ ਡਰਾਈਵਰਾਂ ਵੱਲੋਂ ਇਹ ਕਿਹਾ ਗਿਆ, ਬੱਸਾਂ ਤੇ ਜਿਹੜੀਆਂ ਸਵਾਰੀਆਂ ਚੜ੍ਹਦੀਆਂ ਸੀਗੀਆਂ ਵੀ ਬਵੰਜਾ ਸਵਾਰੀਆਂ ਤੋਂ ਉੱਤੋਂ ਵੀ ਜਿਹੜੀ ਵੱਧ ਸਵਾਰੀ ਨਹੀਂ ਬੱਸਾਂ 'ਚ ਬਿਠਾ ਸਕਦੇ ਅਸੀਂ, ਵੀ ਸਾਨੂੰ ਇਹ ਪਿੱਛੋਂ ਲਾਣ ਆ। ਪਰ ਇਹ ਅਸੀਂ ਦੇਖ ਸਕਦੇ ਹਾਂ ਵੀ ਅੱਜ ਕੱਲ੍ਹ ਜਿਹੜੇ ਅੱਜ ਜਿਹੜੇ ਸਵਾਰੀਆਂ ਖੜੀਆਂ ਹੁੰਦੀਆਂ ਅੱਡਿਆਂ ਤੇ, ਤੁਸੀਂ ਆਮ ਦੇਖ ਸਕਦੇ ਹੋ ਅੱਜ ਵੀ ਹੁਣ ਵੀ ਇੱਥੋਂ ਤੱਕ ਕਿ ਅੱਡੇ ਫੁੱਲ ਖੜੇ ਆ, ਬ- ਬੱਸ ਇੱਕ ਆਉਂਦੀ ਆ, ਬਵੰਜਾ ਸਵਾਰੀਆਂ ਤੋਂ ਜਿਹੜੀ ਵੱਧ ਸਵਾਰੀ ਨਹੀਂ ਚੜ੍ਹਨ ਦਿੰਦੇ, ਉਹਨੂੰ ਉਤਾਰ ਦਿੰਦੇ ਆ। ਵੀ ਕਿਹਾ ਜਾਂਦਾ ਵੀ ਸਾਨੂੰ ਜਿਹੜਾ ਕਿ ਪਿੱਛੋਂ ਐਲਾਨ ਆ ਵੀ ਅਸੀਂ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀ ਨਹੀਂ ਬਿਠਾ ਸਕਦੇ। ਤੇ ਇਹ ਕੀ ਤੁਸੀਂ ਪਿਛਲੇ ਦਿਨੀ ਟਰਾਂਸਪੋਰਟ ਮੰਤਰੀ ਦਾ ਬਿਆਨ ਵੀ ਆਇਆ ਇਹਦੇ ਵਿੱਚ ਵੀ ਮੇਰੇ ਵੱਲੋਂ ਕੋਈ ਇਹ ਜਿਹਾ ਕੁਛ ਨਹੀਂ ਕਿਹਾ ਗਿਆ, ਵੀ ਕਈ ਮਜਬੂਰੀ 'ਚ ਕਿਸੇ ਨੇ ਜਾਣਾ ਹੁੰਦਾ, ਜਲਦਬਾਜ਼ੀ 'ਚ ਜਾਣਾ ਹੁੰਦਾ, ਕਿਸੇ ਨੇ ਆਪਦੀ ਇੰਟਰਵਿਊ ਦੇਣ ਜਾਣਾ ਹੁੰਦਾ। ਇੱਥੋਂ ਤੱਕ ਕਿ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੀ ਸਰਕਾਰ ਆ ਉਹ ਲੋਕਾਂ ਦੇ ਮੂੰਹ ਇਹ ਸੁਣਨਾ ਚਾਹੁੰਦੀ ਆ ਵੀ ਇਹ ਸਰਕਾਰੀ ਬੱਸਾਂ ਨਾਲੋਂ ਚੰਗੀਆਂ ਪ੍ਰਾਈਵੇਟ ਬੱਸਾਂ ਵੀ ਉਹ ਲੱਗ ਜਾਣ ਤੇ ਅਸੀਂ ਜਲਦੀ ਪਹੁੰਚ ਜਾਂਗੇ। ਜਿਹੜੇ ਕਿ ਲੋਕ ਆਪਦੇ ਕੰਮਾਂ ਕਾਰਾਂ ਨੂੰ ਜਾਂਦੇ ਉਹ ਬਹੁਤ ਲੇਟ ਹੋ ਜਾਂਦੇ ਆ, ਉਹਨਾਂ ਦੇ ਮੂੰਹੋਂ ਸਰਕਾਰ ਇਹ ਸੁਣਨਾ ਚਾਹੁੰਦੀ ਆ ਵੀ ਇੱਥੋਂ ਚੰਗਾ ਪ੍ਰਾਈਵੇਟ ਆ, ਵੀ ਜਿਹੜੀ ਪ੍ਰਾਈਵੇਟ ਬੱਸਾਂ ਲਗਾਈਆਂ ਨੇ। ਸਰਕਾਰ ਚਾਹੁੰਦੀ ਹੈ ਵੀ ਟਰਾਂਸਪੋਰਟ ਜਿਹੜੇ ਪ੍ਰਾਈਵੇਟ ਟਰਾਂਸਪੋਰਟ ਆ ਉਹਨਾਂ ਨੂੰ ਸਿੱਧਾ ਸਿੱਧਾ ਮੁਨਾਫਾ ਹੋਵੇ, ਪ੍ਰਾਈਵੇਟ ਘਰਾਣਿਆਂ ਨੂੰ ਜਿਹੜਾ ਸਿੱਧਾ ਮੁਨਾਫਾ ਕੀਤਾ ਜਾ ਰਿਹਾ ਹੈ ਬੱਸਾਂ ਦੇ ਰਾਹੀਂ, ਵੀ ਸਰਕਾਰੀ ਬੱਸਾਂ ਘਟਾ ਅਹ ਜਿਹੜਾ ਇਹਨਾਂ ਵੱਲੋਂ ਇਹ ਰੂਲ ਕੱਢੇ ਗਏ ਆ ਉਹ ਇਸੇ ਕੱਢ ਕੱਢੇ ਗਏ ਆ ਵੀ ਪ੍ਰਾਈਵੇਟ ਨੂੰ ਫਾਇਦਾ ਹੋ ਸਕੇ, ਸਰਕਾਰੀਆਂ ਨੂੰ ਜਿਹੜਾ ਮੁਨਾਫਾ ਨਾ ਹੋਵੇ। ਤੇ ਤੁਸੀਂ ਆਮ ਦੇਖਦੇ ਹੋ ਜਿਹੜੀ ਸ- ਬੱਸ ਪਿੱਛੋਂ ਹੀ ਫੁੱਲ ਇੰਨੀ ਆਉਂਦੀ ਆ, ਉਹ ਆ ਕੇ ਜਿਹੜੀ ਜ- ਜਿਹੜੇ ਰਸਤੇ 'ਚ ਅੱਡੇ ਆਉਂਦੇ ਆ ਸੱਤ ਅੱਠ, ਉੱਥੋਂ ਤੱਕ ਹੀ ਫੁੱਲ ਖੜੇ ਹੁੰਦੇ ਆ, ਉੱਥੇ ਬੱਸ ਰੁਕਦੀ ਤੱਕ ਨਹੀਂਗੀ, ਚੜ੍ਹਨਾ ਤਾਂ ਦੂਰ ਦੀ ਗੱਲ ਆ, ਸਾਰੇ ਹੀ ਉੱਥੇ ਖੜੇ ਹੁੰਦੇ ਆ।
ਠੀਕ ਹੈ, ਤੁਹਾਡੀ ਆਪਣੀ
ਸਾਈ ਸੱਤ ਅੱਠ ਆਉਂਦੀਆਂ, ਇਹ ਤਾਂ ਤੁਸੀਂ ਆਮ ਦੇਖ ਸਕਦੇ ਹੋ ਵੀ ਫਾਜ਼ਿਲਕਾ 'ਚ ਬੱਸਾਂ ਉਹੀ ਵਾਪਸ ਜਾਈ ਜਾਂਦੀਆਂ, ਫਿਰੋਜ਼ਪੁਰ ਤੋਂ ਉਹੀ ਵਾਪਸ ਆਈ ਜਾਂਦੀਆਂ, ਜਦਕਿ ਬੱਸਾਂ ਦੀ ਗਿਣਤੀ ਵੱਧ ਹੋਊਗੀ ਤੇ ਇਹ ਜਿਹਾ ਕੋਈ ਵੇਖਣ ਨੂੰ ਮਿਲਣਾ ਹੀ ਨਹੀਂਗਾ।
ਇਹ ਤੁਹਾਡਾ ਜਿਹੜਾ ਅੱਜ ਪ੍ਰਦਰਸ਼ਨ ਹੈ, ਇਹ ਬਵੰਜਾ ਸੀਟ ਨੂੰ ਲੈ ਕੇ ਜੋ ਯੂਨੀਅਨ ਵੱਲੋਂ ਫੈਸਲਾ ਲਿੱਤਾ ਗਿਆ ਉਹਦੇ ਖਿਲਾਫ ਹੈ ਜਾਂ ਬੱਸਾਂ ਵਧਾਉਣ ਦੇ ਵਿੱਚ ਹੈ?
ਜੀ, ਸਾਡਾ ਇਹ ਵੀ ਹੈ ਵੀ ਇੱਕ ਤਾਂ ਜਿਹੜਾ ਬੱਸਾਂ ਦਾ ਵਾਧਾ ਕੀਤਾ ਜਾਵੇ, ਵੀ ਬੱਸਾਂ 'ਚ ਵਾਧਾ ਹੋਇਆ, ਬਵੰਜਾ ਸਵਾਰੀਆਂ ਵਾਲਾ ਰੂਲ ਗਲਤ ਨਹੀਂ ਹੈਗਾ, ਸਹੀ ਹੈ ਬਿਲਕੁਲ। ਨਾ ਤਾਂ ਕਿਸੇ ਦਾ ਨੁਕਸਾਨ ਹੋਊਗਾ ਜਦੋਂ ਬੱਸਾਂ ਵੱਧ ਹੋਣਗੀਆਂ, ਕਿਸੇ ਨੂੰ ਨਾ ਤਾਂ ਬੱਸ ਅੱਡਿਆਂ ਤੇ ਖੜਨ ਦੀ ਵੇਟ ਹੋਣੀ, ਨਾ ਸਟੂਡੈਂਟ ਲੇਟ ਹੋਣਗੇ ਆਪਦੇ ਉਹਦੇ ਤੋਂ, ਨਾ ਲੋਕ ਲੇਟ ਹੋਣਗੇ ਤੇ ਨਾ ਹੀ ਕਿਸੇ ਦੀ ਡਿੱਗਣ ਦੀ ਨੌਬਤ ਆਉਣੀ।
ਸਟੂਡੈਂਟ ਦੀ ਪੜ੍ਹਾਈ ਤੇ ਕਿੰਨਾ ਅਸਰ ਪੈਂਦਾ ਹੈ ਜਦੋਂ ਮੰਨ ਲਓ ਸਟੂਡੈਂਟ ਪਹੁੰਚ ਨਹੀਂ ਪਾਉਂਦਾ ਆਪਣੇ ਸਕੂਲ
ਤੁਸੀਂ ਤੁਸੀਂ ਇਹ ਦੇਖ ਲਓ ਜੀ, ਹੁਣ ਪੇਪਰਾਂ ਦੇ ਦੇਣਾ, ਕੱਲ ਦੀ ਅਜੇ ਗੱਲ ਆ, ਵਿਦਿਆਰਥੀਆਂ ਦਾ ਪੇਪਰ ਦੇਣ ਜਾ ਰਹੇ ਸੀ, ਦੋ ਘੰਟੇ ਪਹਿਲਾਂ ਜਾ ਕੇ ਬੱਸ ਸਟਾਪ ਤੇ ਖੜੇ ਆ। ਇੱਥੋਂ ਤੱਕ ਕਿ ਉਹਨਾਂ ਵੱਲੋਂ ਦੋ ਘੰਟਿਆਂ ਤੱਕ ਬੱਸ ਨਾ ਮਿਲਣ ਤੇ ਘਰ ਵੱਲੋਂ ਮੌਕੇ ਤੇ ਵਹੀਕਲ ਆਪਦਾ ਬਣਵਾ ਕੇ ਉਹਨਾਂ ਨੂੰ ਪੇਪਰ ਦੇਣ ਭੇਜਿਆ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਵਿਦਿਆਰਥੀਆਂ ਨੂੰ ਇਸ ਚੀਜ਼ ਦਾ ਕਿਹੜੀ ਚੀਜ਼ ਦਾ ਮੁਨਾਫਾ, ਜਦੋਂ ਅਸੀਂ ਸਰਕਾਰੀ ਚੀਜ਼ ਦਾ ਕੋਈ ਫਾਇਦਾ ਹੀ ਨਹੀਂ ਉਠਾ ਸਕਦੇ ਤਾਂ।
ਇਹ ਕਿਹੜੇ ਬੱਸ ਸਟੈਂਡ ਦੀ ਗੱਲ ਕੀਤੀ ਜਾ ਰਹੀ ਤੁਹਾਨੂੰ?
ਜੀ, ਇਹ ਲਾਧੂਕਾ ਬੱਸ ਸਟੈਂਡ ਦੀ ਗੱਲ ਆ ਜਿਹੜੀ ਕੱਲ ਦੀ ਆ, ਨਾਲੇ ਕੱਲ ਦੀ ਨਿਊਜ਼ 'ਚ ਵੀ ਲੱਗਾ ਹੋਇਆ, ਪੇਪਰ 'ਚ ਵੀ ਲੱਗਾ ਹੋਇਆ ਵੀ ਉਹ ਬੱਚੇ ਇੰਨੇ ਜ਼ਿਆਦਾ ਪਰੇਸ਼ਾਨ ਸੀਗੇ ਕਿ ਉਹ ਰੋਣ ਤੱਕ ਦੀ ਨੌਬਤ ਸੀਗੀ, ਕੁੜੀਆਂ ਸੀਗੀਆਂ, ਉਹਨਾਂ ਵੱਲੋਂ ਫੈਮਿਲੀ ਤੇ ਮੌਕੇ ਤੇ ਵਹੀਕਲ ਕਰਵਾਇਆ ਗਿਆ।
ਤੁਸੀਂ ਇਸ ਸੰਬੰਧ ਵਿੱਚ ਫਾਜ਼ਿਲਕਾ ਡਿਪੂ ਮੈਨੇਜਰ ਨੂੰ, ਕੋਈ ਬੱਸ ਸਟੈਂਡ ਦੇ ਮੈਨੇਜਰ ਨੂੰ ਕੋਈ ਦਿੱਤੇ ਰਿਪੋਰਟ ਐਪਲੀਕੇਸ਼ਨ ਦਿੱਤੀ ਗਈ?
ਵੀ ਲਿਖਤੀ ਤੌਰ ਤੇ ਕੋਈ ਮੰਗ ਕੀਤੀ ਗਈ?
ਜੇ ਅਸੀਂ ਉਹਨਾਂ ਨੂੰ ਮੁਲਾਕਾਤ ਕੀਤੀ ਗਈ ਸੀ, ਉਹਨਾਂ ਨੂੰ ਕਿਹਾ ਕਿਹਾ ਗਿਆ ਵੀ ਇਹ ਬੱਸਾਂ ਘੱਟ ਹੋਣ ਦੀ ਦਿੱਕਤ ਹੈ, ਹੋਰ ਕੋਈ ਚਾਰਾ ਨਹੀਂ ਕਿ ਬੱਸਾਂ ਘੱਟ।
ਲਿਖਤ ਰੂਪ ਵਿੱਚ ਦਿੱਤਾ ਗਿਆ ਕਿ ਵੈਸੇ ਹੀ ਮਿਲਿਆ ਜੀ?
ਜੀ, ਅਸੀਂ ਵੈਸੇ ਮਿਲੇ ਸੀ।
ਹੁਣ ਮੰਗ ਕੀ ਤੁਹਾਡੀ ਜੀ?
ਜੇ ਅਸੀਂ ਕਹਿੰਦੇ ਆ ਵੀ ਇੱਕ ਤਾਂ ਜਿਹੜਾ ਬੱਸਾਂ 'ਚ ਵਾਧਾ ਕੀਤਾ ਜਾਵੇ, ਵੀ ਹੋਰ ਕੋਈ ਇਹਨਾਂ ਨੇ ਲੈਣ ਦੇਣ ਨਹੀਂ ਹੈਗਾ। ਜੇ ਬੱਸਾਂ 'ਚ ਵੱਧ ਹੋਣਗੀਆਂ ਤੇ ਇਹ ਜੀ ਨੌਬਤ ਨਹੀਂ ਆਉਣੀ, ਸਾਰਿਆਂ ਦਾ ਹੀ ਫਾਇਦਾ ਹੈ ਇਸ ਵਿੱਚ।
ਤੁਹਾਨੂੰ ਲੱਗਦਾ ਜਿਵੇਂ ਸਕੂਲ ਬੱਸਾਂ ਫ੍ਰੀ ਚਲਾਈਆਂ ਗਈਆਂ ਨੇ ਅ, ਗਰੀਬ ਬੱਚਿਆਂ ਵਾਸਤੇ, ਪਿੰਡਾਂ ਦੇ ਬੱਚਿਆਂ ਵਾਸਤੇ, ਐਦਾਂ ਕਾਲਜ ਦੇ ਗਰੀਬ ਬੱਚਿਆਂ ਵਾਸਤੇ ਵੀ ਕੋਈ ਇਸ ਤਰ੍ਹਾਂ ਉਪਰਾਲਾ ਪੰਜਾਬ ਸਰਕਾਰ ਵੱਲੋਂ ਹੋਣਾ ਚਾਹੀਦਾ?
ਜੇ ਅਸੀਂ ਕਹਿੰਦੇ ਆ ਵੀ ਜਦੋਂ ਹੁਣ ਜਦੋਂ ਪਹਿਲਾਂ ਸਾਡੇ ਪਾਸ ਚੱਲਦੇ ਸੀਗੇ, ਚਲੋ ਹੁਣ ਤਾਂ ਮੁੰਡਿਆਂ ਦੇ ਚੱਲਦੇ ਆ, ਐਜ਼ ਕੁੜੀਆਂ ਦਾ ਤਾਂ ਆਧਾਰ ਕਾਰਡ ਹੀ ਚੱਲਦਾ ਹਨਾ। ਪਿੰਡਾਂ ਵਿੱਚੋਂ ਇਹ ਹੁੰਦਾ ਵੀ ਵਿਦਿਆਰਥੀ ਦੋ ਦੋ ਕਿਲੋਮੀਟਰ, ਤਿੰਨ ਤਿੰਨ ਕਿਲੋਮੀਟਰ ਪਿੰਡਾਂ ਚੋਂ ਤੁਰ ਕੇ ਆਉਂਦੇ ਆ, ਫਿਰ ਅੱਡਿਆਂ ਤੇ ਖਲੋਣਾ ਪੈਂਦਾ ਉਹਨਾਂ ਨੂੰ, ਅੱਡਿਆਂ ਤੇ ਬੱਸ ਨਹੀਂ ਮਿਲਦੀ, ਉਹ ਫਿਰ ਵੀ ਕਲੂਜ਼ਰਾਂ ਤੇ ਵੀਹ ਵੀਹ ਰੁਪਏ ਭਰ ਕੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।